ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਮੂਸੇ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਇਹ ਪਿੰਡ ਬਿਲਕੁਲ ਨੇੜੇ ਝਬਾਲ ਦੇ ਵੀ ਰਹਿ ਜਾਂਦਾ, ਭਿੱਖੀਵਿੰਡ ਤੋਂ ਵੀ ਕੋਈ 10-12 ਕਿਲੋਮੀਟਰ ਦੀ ਦੂਰੀ ਆ। ਸੁਰ ਸਿੰਘ ਪਿੰਡ ਥੋੜੀ ਦੂਰੀ ਤੇ ਆ, ਗੱਗੋ ਬੂਹਾ ਪਿੰਡ ਬਿਲਕੁਲ ਨਜ਼ਦੀਕ ਆ, ਸ਼ਿਸ਼ਰਿਆਲ, ਮਾਲੂਵਾਲ ਇਹ ਪਿੰਡ ਲਾਗੇ ਲਾਗੇ ਆ। ਹੀਰੇ ਵੀਰ ਦੇ ਫਾਰਮ ਤੇ ਆਏ ਆ ਦੋਸਤੋ। ਇਸ ਘਰੋਂ, ਇਸ ਕਿੱਲੇ ਤੋਂ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਤੁਹਾਡੇ ਸਾਹਮਣੇ ਪੇਸ਼ ਕੀਤੀਆਂ ਨੇ। ਮਾਲ ਡੇਲੀ ਰੂਟੀਨ ਦੇ ਵਿੱਚ ਇਸ ਘਰੇ ਆਉਂਦਾ ਰਹਿੰਦਾ। ਅੱਜ ਇਸ ਵੀਡੀਓ ਦੇ ਵਿੱਚ ਨਗ ਆਪਾਂ ਜਿਹੜੇ ਤੁਹਾਨੂੰ ਦਿਖਾਉਣੇ ਆ, ਟੋਟਲ 4 ਨਗ ਨੇ, 3 ਵਹਿੜਾਂ, ਜਿਹਦੇ ਵਿੱਚੋਂ 2 ਵਹਿੜਾਂ ਸੂਈਆਂ, ਇੱਕ ਇੱਧਰ ਮੱਝ ਬਿਲਕੁਲ ਨੀਲੀ ਰਾਵੀ ਦੀ ਸੂਈ ਸਵਾਈ ਆ, ਇੱਕ ਗੱਭਣ ਵਹਿੜ ਦਿਖਾਵਾਂਗੇ ਆਪਾਂ ਤੁਹਾਨੂੰ ਇੱਧਰ ਐਂਡ ਦੇ ਵਿੱਚ ਆ। ਪੂਰੀ ਗੱਲਬਾਤ ਕਰਾਂਗੇ ਹੀਰੇ ਹੋਣਾਂ ਦੇ ਨਾਲ। ਅੱਜ ਤਰੀਕ ਤੁਸੀਂ ਨੋਟ ਕਰ ਲਓ ਦੋਸਤੋ, ਅੱਜ 16 ਅਗਸਤ ਤੇ ਸਮਾਂ ਕੋਈ ਸ਼ਾਮ ਦੇ 4 4:30 ਵਜੇ ਦਾ। ਆਓ ਕਰਦੇ ਆ ਪੂਰੀ ਗੱਲਬਾਤ। ਹੀਰੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਜੀ, ਸਤਿ ਸ੍ਰੀ ਅਕਾਲ।
ਹੋਰ ਕਾਇਮ ਹੀਰੇ?
ਵਧੀਆ ਵਧੀਆ ਜੀ।
ਸ਼ੁਕਰ ਮਾਲਕ ਦਾ। ਸੁੱਖ, ਕੀ ਹਾਲ ਆ?
ਵਧੀਆ ਵੀਰ ਜੀ।
ਹੋਰ?
ਵਧੀਆ ਵਧੀਆ।
ਠੀਕ ਹੈ?
ਵਧੀਆ ਵਧੀਆ।
ਅੱਛਾ।
ਹਾਂ।
ਚੱਲ ਹੋਰ ਫਿਰ ਕਿੱਦਾਂ? ਕੰਮ ਕਾਰ ਚੱਲੀ ਜਾਂਦੇ ਵਧੀਆ?
ਚੜ੍ਹਦੀ ਕਲਾ ਭਾਜੀ, ਕਿਰਪਾ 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 ਭਾਜੀ।
ਚੱਲੀ ਜਾਂਦਾ।
ਚਲੋ ਵਧੀਆ, ਚੰਗੇ ਚੱਲਣੇ ਚਾਹੀਦੇ ਆ। ਲੈ ਵੀ ਹੀਰੇ, ਐਨੀਮਲ ਅੱਜ ਆਪਣੇ ਕੋਲ ਵੀਰੇ ਜੇਕਰ ਪਸ਼ੂਆਂ ਦੀ ਗੱਲ ਕਰੀਏ ਤੇ 3 ਇੱਧਰ ਵਹਿੜਾ ਹੈ, ਉਹਦੇ ਵਿੱਚੋਂ ਇੱਕ ਹੀ ਜਿਹੜਾ ਐਂਡ ਦੇ ਵਿੱਚ ਪੀਸ ਆਪਾਂ ਗੱਭਣ ਵਿਖਾਉਣਾ।
ਤਿੰਨ ਵਹਿੜਾਂ, ਹਾਂਜੀ ਹਾਂਜੀ, ਉਹ ਖੜਦੀ ਹਫਤਾ ਕੁ, ਹਫਤੇ ਅੰਦਰ ਹੀ ਸੂਗੀ, ਹਫਤਾ ਕੁ ਲੈ ਜਾਊਗੀ।
ਹਾਂ, ਹਫਤਾ ਕੁ ਲੈਂਦੀ ਆ।
ਹਾਂਜੀ ਹਾਂਜੀ
ਲਓ ਵੀ ਇਹ 2 ਵਹਿੜਾਂ ਜਿਹੜੀਆਂ ਸੂਈਆਂ ਸਵਾਈਆਂ ਨੇ ਤੇ ਇੱਧਰ ਇੱਕ ਝੋਟੀ, ਇੱਕ ਇੱਧਰ ਮੱਝ ਦਿਖਾ ਦਿਆਂਗੇ ਨੀਲੀ ਰਾਵੀ ਦੀ। ਬਾਕੀ ਹੀਰੇ ਸ਼ੁਰੂਆਤ ਆਪਾਂ ਇੱਥੋਂ ਕਰਦੇ ਆ।
ਹਾਂਜੀ ਹਾਂਜੀ
ਪੂਰਾ ਦੋਸਤੋ, ਪੂਰਾ ਜਿਹੜਾ ਪੂਰੀ ਵੀਡੀਓ ਆ ਸਾਰੇ ਭਰਾ ਆਪਣੇ ਤਸੱਲੀ ਨਾਲ ਦੇਖ ਲਿਓ ਜੀ ਐਂਡ ਤੱਕ।
ਹਾਂਜੀ। ਆਹ ਦੋ ਜਰਸੀਆਂ ਵਿੱਚ ਭਾਜੀ, ਆਹ ਮਾਰ ਦੋ ਕੈਮਰਾ, ਵੇਖ ਲਓ ਭਾਜੀ।
ਅੱਛਾ ਜੀ, ਮਾਰੋ ਦਿਖਾ ਲਓ ਤਸੱਲੀ ਦੇ ਨਾਲ। ਲਓ ਵੀ ਜਿਹੜੇ ਭਰਾ ਅੱਗੇ ਆਪਣਾ ਜਰਸੀ ਦੇ ਸ਼ੌਂਕ ਰੱਖਦੇ ਆ, ਜਰਸੀ ਦੇ ਸ਼ੌਕੀਨ ਆ, ਇੱਕ ਆਹ ਜਰਸੀ ਆ,
ਆਹ ਦੋ, ਇੱਕ ਆਹ ਜਰਸੀ ਆ, ਇਹ ਵੀ ਸੂਈ ਆ 15 ਕੁ ਦਿਨਾਂ ਦੀ ਆ। ਆਹ ਕੱਲ ਸੂਈ ਆ, ਇਹਦੇ ਮਗਰ ਵੱਛੀ ਆ, ਦੋ ਮਗਰ ਵੱਛੀਆਂ।
ਦੋ ਮਗਰ ਹੀ ਵੱਛੀਆਂ ਨੇ, ਇਹ ਕੱਲ ਦੀ ਸੂਈ ਏ ਆ।
ਹਾਂਜੀ ਹਾਂਜੀ, ਆਹ ਕੱਲ ਸੂਈ ਆ, 14-15 ਕਿਲੋ ਬੋਲਾ ਸਟਾਰਟਿੰਗ ਹੈਗਾ, ਸਾਫ ਕਰਤੀ ਆ ਬਸ ਆ।
ਇਹਨੂੰ ਅੱਜ ਕਿੰਨੇ ਦਿਨ ਹੋ ਗਏ ਆ?
ਇਹਨੂੰ 14-15 ਦਿਨ ਹੋ ਗਏ ਭਾਜੀ, ਐਵੇਂ ਆਖੀ ਜਾਈਏ ਹਫਤੇ ਦੀ ਸੂਈ ਦਾ 4 ਦਿਨਾਂ ਸੂਈ, 15 ਕੁ ਦਿਨ ਹੋ ਗਏ ਇਹਨੂੰ।
14-15 ਦਿਨਾਂ ਦੀ ਇਹ ਸੂਈ ਆ। ਹਾਂ, ਬਾਕੀ ਜੇਰ ਜੂਰ ਪ੍ਰੋਪਰ ਆਪਣੇ ਕਿੱਲੇ ਤੇ ਪਾਈ ਉਹਨੇ।
ਇਹਦੀ ਜੇਰ ਦੀ ਹਾਂ ਆਪਣੇ ਕਿੱਲੇ ਦੀ ਭਾਈ ਵੀਡੀਓ ਬਣੀ ਆਪਣੇ।
ਠੀਕ ਆ ਵੀਰੇ।
ਹਾਂਜੀ ਹਾਂਜੀ, ਆ ਇੱਕ ਗੱਬਣ ਵੱਛੀ ਲੱਗੀ ਆ।
ਲਓ ਵੀ ਆ ਇੱਕ ਇੱਧਰ ਇੱਕ ਗੱਭਣ ਵਿਖਾ ਦਿਆ ਜੀ।
ਆਪਾਂ ਭਾਅ ਅੱਜ ਜਾਇਜ਼ ਕਰਦੇ ਆ, ਬਹੁਤ ਜਾਇਜ਼ ਆ।
ਹੀਰੇ ਵੀ ਉੱਡਦੀਆਂ ਜਾਣ ਵਾਲੇ ਕੰਮ ਕਰਨਾ ਅੱਜ।
ਉਹ ਇਧਰ ਭਾਜੀ ਆ ਵੀ ਵੱਛੀ ਬਹੁਤ ਚੰਗੀ ਆ।
ਫੜ ਲਓ, ਫੜ ਲਓ, ਇਹ ਮਾਲ ਵੈਸੇ ਸਾਫ ਸੁਥਰਾ ਹੈ। ਇੱਕ ਰਿਕਵੈਸਟ ਕਰਦੇ ਆ ਸਾਰੇ ਭਰਾਵਾਂ ਨੂੰ, ਚਲੋ ਜਿਸ ਵੀ ਘਰ ਤੋਂ ਆਪਾਂ ਵੀਡੀਓ ਬਣਾਉਣੇ ਆ ਹਮੇਸ਼ਾ ਹੀ ਬੇਨਤੀ ਕਰਦੇ ਆ ਇੱਥੇ ਆਇਆ ਕਰੋ ਮੇਰਾ ਭਰਾ, ਠੀਕ ਆ ਜੀ।
ਹਾਂਜੀ ਅੰਦਰ
ਕਈ ਵਾਰ ਵੀਰ ਕੋਈ ਆਨਲਾਈਨ ਸੌਦਾ ਮੰਗਾ ਲੈਂਦਾ, ਪਰ ਕਈ ਵਾਰ ਹੋ ਸਕਦਾ ਵੀ ਕਿਸੇ ਭਰਾ ਨੂੰ ਇੱਥੇ ਵਿਖਾਏਗਾ ਪਸ਼ੂ, ਉੱਥੇ ਹੋਰ ਨਿਕਲਣਾ, ਮਤਲਬ ਇੱਥੇ ਪਸੰਦ ਆ ਜਾਂਦੀ ਹੈ ਜੀ, ਵੇਖ ਕੇ ਚਾਖ ਕੇ ਆਪਣੀ ਤਸੱਲੀ ਕਰਕੇ ਲੈ ਕੇ ਜਾਇਆ ਕਰੋ।
ਕਿਉਂਕਿ ਜੋ ਪਸ਼ੂ ਹੁੰਦਾ, ਜਿੱਡੀ ਹਾਈਟ ਕੱਦ ਦੇ ਵਿੱਚ ਹੁੰਦਾ ਜਾਂ ਜਿੰਨਾ ਦੁੱਧ ਹੁੰਦਾ, ਪਹਿਲਾਂ ਆਪਾਂ ਵਪਾਰੀ ਭਰਾਵਾਂ ਨੂੰ ਵੀ ਬੇਨਤੀ ਕਰਦੇ ਆ ਵੀ ਜਿੰਨਾ ਕੁਝ ਹੈਗਾ ਥੱਲੇ ਉਹ ਦੱਸਣ ਉਸੇ ਤਰੀਕੇ ਨਾਲ। ਕੋਈ ਥਣ ਦੀ ਵਾਧ ਘਾਟ ਹੈਗੀ ਆ ਜਾਂ ਕੋਈ ਧਾਰ ਜਾਂ ਥਣ ਕੋਈ ਅੱਧਾ, ਉਹ ਪ੍ਰੋਪਰ ਪਹਿਲਾਂ ਡਿਟੇਲ ਦੇ ਵਿੱਚ ਦੱਸ ਦਿਆ ਕਰਨ। ਆਪਣਾ ਪੁੱਛਣ ਦਾ ਤਾਂ ਹੀ ਫਾਇਦਾ, ਠੀਕ ਆ ਜੀ। ਤੇ ਤੁਹਾਡਾ ਵੀ ਫਰਜ਼ ਬਣਦਾ, ਪੈਸੇ ਲਾਉਣੇ ਆ, ਇੱਥੇ ਆਣ ਕੇ ਆਪਦੀ ਦੋ ਟਾਈਮ ਤਿੰਨ ਟਾਈਮ ਚੋ ਕੇ ਤਸੱਲੀ ਕਰਕੇ ਲੈ ਕੇ ਜਾਓ। ਕੱਲ ਨੂੰ ਕੋਈ ਵੀ ਕਿਸੇ ਤਰ੍ਹਾਂ ਦਾ ਉਲਾਂਭਾ ਲੈਣਾ ਦੇਣਾ ਮਾੜੀ ਗੱਲ ਆ, ਕਿਉਂਕਿ ਪੈਸੇ ਤੁਸੀਂ ਇੱਕ ਵਾਰੀ ਲਾ ਲੈਣੇ ਆ, ਜਦੋਂ ਗੇਟੋਂ ਬਾਹਰ ਚੀਜ਼ ਚਲੀ ਗਈ ਉਹ ਤੁਹਾਡੀ ਆ। ਤੇ ਮੇਰਾ ਭਰਾ ਬਾਅਦ ਵਿੱਚ ਕਸਾਈਆਂ ਦੇ ਵਿੱਚ ਚਾਹੇ ਵਟਾ ਲਓ, ਰੱਖ ਲਓ, ਉਲਾਂਭੇ ਵਾਲੀ ਗੱਲ ਹੈ, ਇਹਦਾ ਸਾਹਮਣਾ ਨਾ ਤੁਹਾਨੂੰ ਕਰਨਾ ਪਵੇ ਤੇ ਨਾ ਇਹਨਾਂ ਨੂੰ ਮੁਸ਼ਕਲ ਆਵੇ। ਇੱਥੋਂ ਸ਼ੁਰੂਆਤ ਕਰ ਲਾ। ਲੈ ਵੀ ਜਸ਼ਨ, ਮਾਰ ਕੇ ਕੈਮਰਾ ਦਿਖਾ ਦੇ ਇੱਧਰ ਨੂੰ। ਇੱਕ ਨੀਲੀ ਰਾਵੀ ਦੀ ਆਪਾਂ ਤੁਹਾਨੂੰ ਮੱਝ ਦਿਖਾ ਦਿੰਦੇ ਆ ਹੀਰੇ। ਮੱਝ ਸੂਈ ਹੈ ਤਾਜੀ, ਅੱਜ ਦਿਨ ਕਿੰਨੇ ਹੋ ਗਏ ਆ?
ਅੱਜ ਭਾਈ 6-7 ਦਿਨ ਹੋ ਗਏ ਸੂਈ ਨੂੰ।
6-7 ਕੁ ਦਿਨ ਦਾ ਸਮਾਂ ਹੋ ਗਿਆ।
ਹਾਂ,
ਦੋਸਤੋ, ਬਿਲਕੁਲ ਸੱਜਰ ਤਾਜੀ ਸੂਈ ਆ।
ਹਲੇ ਮੈਲੇ ਦੀ ਨਹੀਂ ਆਈ।
ਹਾਂਜੀ, ਲਓ ਜੀ, ਠੀਕ ਆ ਜੀ।
ਹਾਂਜੀ ਹਾਂਜੀ।
ਵੀ 6-7 ਦਿਨਾਂ ਦੀ ਸੂਈ ਹੈ।
ਹਾਂਜੀ ਹਾਂਜੀ।
ਮਗਰ ਕੱਟਾ, ਮਗਰ ਕੱਟਾ ਮੇਲ ਕਾਫ ਆ, ਕਰੋ ਚੈੱਕ ਜੀ।
ਮਗਰ ਕੱਟਾ ਆ ਗਿਆ ਭਾਜੀ। ਹਾਂ, ਕੱਟਾ।
ਇਹ ਬੱਚਾ ਮਗਰ ਕੱਟਾ ਮੇਲ ਕਾਫ। ਬਾਕੀ ਮੱਝ ਮੇਰਾ ਭਰਾ ਦੇਖ ਸਕਦੇ ਤੁਸੀਂ, ਫੇਸ ਕੁਆਲਿਟੀ, ਗੋਲ ਸਿੰਗ, ਬਿੱਲੀ ਮਨਕੀ ਅੱਖ। ਤੇ ਹੀਰੇ, ਜੇਕਰ ਇਸ ਵਕਤ ਆਪਾਂ ਬੌਲੀ ਤੋਂ ਬਾਹਰ ਚੱਲਣ ਡਈ ਹੈ, ਦੁੱਧ ਕਿੰਨਾ?
10 ਲੀਟਰ ਭਾਜੀ ਮਿੰਤੀ ਵਾਲਾ ਹੈਗਾ।
10 ਲੀਟਰ।
ਥਾਂ ਦੀ ਬਹੁਤ ਸਾਫ਼ ਆ।
ਲਓ ਜੀ, 10 ਲੀਟਰ ਦੋਸਤੋ ਇਸ ਵਕਤ ਦੇ ਥੱਲੇ ਦੁੱਧ ਆ, 6-7 ਦਿਨਾਂ ਦੀ ਸੂਈ ਦੇ ਥੱਲੇ।
ਹਾਂਜੀ ਹਾਂਜੀ।
ਬਾਕੀ ਮੇਰਾ ਭਰਾ ਕੋਈ ਵੀ ਆਪਣੀ ਤਸੱਲੀ ਕਰੇ, ਹਮੇਸ਼ਾ ਹੀ ਆਪਾਂ ਭਰਾਵਾਂ ਨੂੰ ਬੇਨਤੀ ਕਰਦੇ ਆ, ਪੈਸੇ ਲੱਗਣੇ ਹੁੰਦੇ ਆ ਕਿਉਂਕਿ ਲੱਖਾਂ ਰੁਪਈਏ ਲੱਗ ਜਾਂਦਾ ਕੋਈ ਵੀ ਜਾਨਵਰ ਖਰੀਦਣਾ, ਤੇ ਤਸੱਲੀ ਜ਼ਰੂਰੀ ਆ। ਕੋਈ 2-400 500 ਹਜ਼ਾਰ ਦਾ ਤੇਲ ਨਾ ਵੇਖਿਆ ਕਰੋ, ਤਸੱਲੀ ਕਰਨ ਆ ਜਾਇਆ ਕਰੋ, ਠੀਕ ਆ ਜੀ। ਬਾਕੀ ਹਾਈਟ ਕੱਦ ਬਹੁਤ ਸੋਹਣਾ, ਮੈਂ ਤਾਂ ਮੀਡੀਅਮ ਹਾਈਟ ਕੱਦ ਦੇ ਵਿੱਚ। ਹੀਰੇ, ਇੱਕ ਵਾਰੀ ਹੋਰ ਤੋਰ ਦੇ ਇਹਨੂੰ ਬਈ, ਹੌਲੀ ਤੋਰ ਦੀ ਮਾੜਾ ਜਿਹਾ ਆ।
ਭਾਜੀ ਅੱਜ ਮੁੱਲ ਕਰਨੇ ਆ, ਕਮਾਈ ਥੋੜੀ ਥੋੜੀ ਰੱਖ ਕੇ 1500 2000, ਪਰ ਮੁੱਲ ਜਾਇਜ਼ ਆ,
ਆਹਾ, ਲਓ ਜੀ, ਜਾਇਜ਼ ਹੀ ਰੇਟ ਰਹਿਣਗੇ, ਠੀਕ ਹੈ ਜੀ।
ਜਾਇਜ਼ ਮੁੱਲ ਜਾਇਜ਼ ਆ।
ਚਲੋ ਪਸ਼ੂ ਦੇ ਹਿਸਾਬ ਨਾਲ ਕਰਨਾ ਵੀ ਜਾਇਜ਼ ਹੀ ਚਾਹੀਦਾ।
ਆਪਾਂ ਦੱਸ ਦਈਏ ਐ ਜਾਇਜ਼ ਮੁੱਲ ਕਰਨੇ ਵੈੜਾਂ ਦੇ।
ਆਹ ਦੇਖੋ, ਸੋ 10 ਕਿਲੋ ਇਹਦੇ ਥੱਲੇ ਇਸ ਵਕਤ ਦੁੱਧ, ਮੁੱਠੀ ਮੁੱਠੀ ਥਣ ਆ, ਬਿਲਕੁਲ ਪਤਲਾ ਪਿੰਡਾ ਕਰਮ ਵਾਲੀ ਦਾ, ਤੇ ਸੂਈ ਹਫ਼ਤੇ ਕੁ ਦੀ ਸੂਈ ਆ, ਠੀਕ ਆ ਜੀ।
ਫਲਦਾ ਕਰਦੀ ਜ਼ਿਆਦਾ। ਹਾਂ, ਜ਼ਿਆਦਾ ਫਲਦਾ ਕਰਦੀ ਆ।
ਬੱਚੇ ਦਾ ਕਰਦੀ ਹੈ ਥੋੜਾ ਜਿਹਾ, ਕਿਉਂਕਿ ਤਾਜੀ ਸੂਈ ਕਰਕੇ ਥੋੜਾ ਬੱਚੇ ਦਾ ਪਸ਼ੂ ਕਰੂਗਾ ਹੀ ਕਰੂਗਾ, ਠੀਕ ਆ।
ਹਾਂ, ਸਿੰਗ ਇਧਰ ਵੇਖ ਭਾਜੀ, ਚਮੜੀ ਪਤਲੀ ਦੀ ਆ।
ਆ ਠੀਕ ਹੈ ਲੈ।
ਹਾਂ, ਇਧਰ ਵੇਖੋ, ਪਤਲੀ ਚਮੜੀ ਦੀ।
ਠੀਕ ਹੈ ਬਈ,
ਪਹਿਲੇ ਸੂਏ 10 ਕਿਲੋ ਦਾ ਦੁੱਧ ਕੱਢਿਆ ਯਾਰਾਂ।
ਠੀਕ ਆ,
ਚਲੋ ਇਹਦੇ ਐਰਕੀ ਸਾਂਭ ਕੋਈ ਕਰ ਲੂਗਾ ਤਾਂ ਭਾਵੇਂ 12 13 ਚੋਲੂਗਾ। ਕਿਹੜਾ ਮੌਕੇ ਦਾ ਹੈਗਾ ਉਹ ਦੱਸਤਾ ਆਪਾਂ।
ਬਿਲਕੁਲ ਜੀ ਬਿਲਕੁਲ। ਲਓ ਜੀ, ਹੁਣ ਮੌਕੇ ਦਾ ਜਿਹੜਾ ਦੁੱਧ ਉਹ ਆਪਾਂ ਤੁਹਾਨੂੰ ਦੱਸਣ ਡਏ ਆ, ਕੋਈ 10 ਕਿਲੋ ਇਸ ਵਕਤ ਜਿਹੜੀ ਸਟਾਰਟਿੰਗ ਨੇ ਕੀਤੀ ਆ, ਠੀਕ ਆ। ਦੋਸਤੋ, ਇੱਕ ਤੁਹਾਡੇ ਧਿਆਨ ਦੇ ਵਿੱਚ ਲਿਆ ਦਿੰਨੇ ਆ, ਸੱਜੇ ਪਾਸੇ ਵਾਲਾ ਜਿਹੜਾ ਖੁੱਡਾ ਵੇਖੋਗੇ ਇਹ ਢਲਿਆ, ਠੀਕ ਆ। ਵੀਡੀਓ ਦੇ ਵਿੱਚ ਜ਼ਰੂਰ ਤੁਸੀਂ ਨੋਟ ਕਰ ਲਿਓ, ਠੀਕ ਆ ਜੀ। ਲੈ ਵੀ ਇਹਦਾ ਮੁੱਲ ਹੀਰੇ ਦੱਸ, ਲੈਣ ਦੇਣ ਵਾਲੀ ਗੱਲ ਹੀ ਕਰੀਏ।
ਅੱਜ ਭਾਜੀ ਕਹਿਣ ਦੀਆਂ ਗੱਲਾਂ ਨਹੀਂ, ਕਹਿਣ ਦੀਆਂ ਗੱਲਾਂ ਨਹੀਂ। ਅੱਜ ਮੁੱਲ ਹੀ ਸੁਣ ਕੇ ਆਖਣਗੇ ਤੇ ਜਾਇਜ਼ ਕੀਤਾ। ਮੁੱਲ ਲੱਖ ਕਰਦੇ ਆ।
ਆ
ਹਾਂਜੀ, 97,000 ਦੀ ਦੇ ਦਈਏ, ਜਾਇਜ਼ ਆ,
ਲੱਖ ਰੁਪਈਆ ਬੜਾ ਹੁੰਦਾ, 97 ਵੀ ਬੜਾ ਹੁੰਦਾ, ਜਾਇਜ਼ ਕਰਕੇ ਦੇ ਫਿਰ ਕਰ ਦੇ।
ਜਾਇਜ਼ ਹੋਣਾ। ਹੋਰ ਕਰ ਦੋ 1000 ਤੇ ਫਿਰ।
ਹਾਂ ਨਹੀਂ, ਮੈਂ ਕੀ ਕਰਨਾ, ਤੂੰ ਆਪੇ ਕਰ ਦੇ।
ਹਾਂਜੀ, ਹਾਂ, ਚਲ 95 ਦੇ ਦਾਂਗੇ ਭਾਜੀ।
ਜਿੱਥੇ ਤੈਨੂੰ ਰੋਟੀ ਵੱਜਦੀ ਹੈ ਵੀਰੇ, ਜਾਇਜ਼ ਕਰਕੇ ਕਮਾਈ ਥੋੜੀ ਲੈ ਲਈਏ ਹੈ 95,000 ਦੀ।
ਹਾਂ, 95,000 ਦੀ ਝੋਟੀ ਦੇ ਦਾਂਗੇ ਭਾਜੀ, 95,000 ਦੀ ਦੇ ਦਾਂਗੇ। ਹਾਂ, ਜਾਇਜ਼ ਆ ਕਿਹੜੀ
ਲਓ ਵੀ 95,000 ਦੀ ਅੱਜ ਝੋਟੀ ਮਿਲ ਜੂਗੀ। ਬਾਕੀ ਮੇਰਾ ਭਰਾ ਪੂਰਾ ਰੰਗ ਢੰਗ ਇਸ ਝੋਟੀ ਦਾ ਤੁਸੀਂ ਵੇਖ ਲਓ।
ਬਹੁਤ ਚੱਡਾ ਪੱਧਰਾ ਐ,
ਆਹ ਵੇਖੋ ਪੱਧਰ ਬੈਕ ਸਾਈਡ ਤੋਂ, ਕੋਈ ਵੀਰ ਇਹ ਨਾ ਕਿ ਬਾਈ ਜਾਂ ਕੋਈ ਨੱਕਾ ਭੰਨਦੀ ਆ ਜਾਂ ਕੋਈ ਸਾਈਡ ਰੱਖਦੀ ਆ, ਠੀਕ ਆ ਜੀ। ਜਿੱਦਾਂ ਮਰਜ਼ੀ ਤਸੱਲੀ ਕਰ ਸਕਦੇ ਹੋ ਤੁਸੀਂ।
ਗਾੜ ਦੀ 1.5 ਕਿਲੋ ਹੋਊਗੀ।
ਠੀਕ ਹੈ ਜੀ,
ਹਾਂਜੀ, ਗਾੜ ਦੀ ਬਹੁਤ ਚੰਗੀ ਤੇ ਚੋਣ ਬਹੁਤ ਪੋਲੀ ਆ, ਅਗਲੇ ਨੇ ਪਹਿਲਾਂ ਦੱਸਿਆ ਚੰਗਾ ਹੁੰਦਾ।
ਬਹੁਤ ਵਧੀਆ। ਠੀਕ ਹੈ ਵੀਰੇ, ਠੀਕ ਆ। ਲਓ ਵੀ ਇਹ ਦੋਸਤੋ ਮੱਝ ਆ, ਬਿੱਲੀ ਮਣਕੀ ਬੱਲੀ ਤੇ ਬਾਕੀ ਬਿੱਲੀ ਮਣਕੀ ਅੱਖ ਆ, ਰੈੱਡ ਕੋਲੇ, ਥਣ ਵੰਡ ਕਰਨ ਚੰਗੀ ਆ।
ਹਾਂਜੀ,
ਸੈਕਿੰਡ ਨੰਬਰ ਤੇ ਵੀਰੇ ਆਹ ਵੈੜ ਆਪਣੇ ਕੋਲ ਕ੍ਰਾਸ ਜਰਸੀ ਆ ਗਈ, ਜਰਸੀ ਵੈਸੇ।
ਆ ਆਹ 15 ਦਿਨਾਂ ਦੀ ਸੂਈ ਆ, ਵੱਛੀ ਆ।
ਲਓ ਜੀ ਮਗਰ ਵੱਛੀ ਜਰਸੀ ਬਰੀਡ ਦੇ ਵਿੱਚ ਵੈੜ ਦਿਖਾ ਰਿਹਾ ਤੁਹਾਨੂੰ। 15 ਦਿਨਾਂ ਦੀ ਸੂਈ ਆ ਤੇ ਇਸ ਵਕਤ ਕਿੰਨੇ ਦੁੱਧ ਤੇ ਆ?
ਜੱਸੀ ਜਰਸੀ। ਹਾਂਜੀ ਹਾਂਜੀ, 16 ਕਿਲੋ ਭਾਜੀ ਮਿੰਤੀ ਵਾਲਾ, ਐ ਕੰਡੇ ਦੇ ਕੰਡੇ ਤੇ ਰੱਖਣ ਵਾਲਾ।
ਐਨ ਪੂਰਾ 16 ਲੀਟਰ। ਲਓ ਵੀ 16 ਕਿਲੋ, ਸੌਰੀ 16 ਕਿਲੋ।
8 ਤੋਂ 18 ਦੀ ਉਤਰਾ ਦਸਾਂ ਵਿਖਾਉਂਦੀ ਆ ਤੇ ਲੱਗਦਾ ਝੱਗ ਦਾ 18-19 ਕਿਲੋ ਆ, ਪਰ ਕਿਹੜਾ ਹੈਗਾ ਉਹ 16 15 16 ਐ ਠੰਡਾ ਲੀਟਰ ਵਾਲਾ ਕੰਡੇ ਤੇ ਰੱਖਣ ਵਾਲਾ।
ਆ ਆ ਬਾਕੀ ਥਾਂ ਤੁਹਾਨੂੰ ਬੜਾ ਸਵਾਦੀ ਹੈ ਨਾ।
ਚਵਾਈ ਭਾਜੀ ਬਹੁਤ ਚੰਗੀ ਆ।
ਲਓ ਜੀ ਥਣ ਵਾਲਾ ਦੋਸਤੋ ਮੁੱਠੀ ਮੁੱਠੀ ਵਾਲਾ ਲੱਗਾ ਕਰਮਾਲੀ ਨੂੰ, ਕੱਦ ਹਾਈਟ ਸੋਹਣਾ।
ਹਾਂਜੀ ਹਾਂਜੀ,
ਬਾਕੀ ਰੰਗ ਰੁੰਗ ਤੁਸੀਂ ਵੇਖ ਸਕਦੇ ਜੇ, ਲੇਵੇ ਦੀ ਬਣਤਰ ਬੜੀ ਵਧੀਆ, ਐਨ ਬਿਲਕੁਲ ਫਿੱਟ ਲੇਵੇ ਦੀ ਆ। ਬੰਦ ਲੇਵਾ ਕਹਿ ਲਓ ਚਾਹੇ ਨਿੱਗਰ ਲੇਵਾ ਕਹਿ ਲਓ, ਠੀਕ ਹੈ ਜੀ। ਲਾਲ ਰੰਗ ਦੇ ਵਿੱਚ ਆ, ਲਾਈਟ ਕਲਰ, ਫਿੱਕਾ ਰੈੱਡ ਕਲਰ ਵੀ ਆਪਾਂ ਕਹਿ ਲੈਂਦੇ ਇਹਨੂੰ। ਤੇ ਬੂਥੀ ਵੇਖ ਸਕਦੇ ਹੋ ਤੁਸੀਂ ਜਰਸੀ ਬਰੀਡ ਦੇ ਵਿੱਚ ਆ। ਲੰਬਾ ਤੋਰ ਦੀ ਵੀਰੇ ਗਾਂ ਨੂੰ, ਆਹ ਦੇਖੋ ਵੀ। ਲਓ ਜੀ ਵੈੜ ਬੜੀ ਸਾਫ ਸੁਥਰੀ ਹੈ, ਠੀਕ ਹੈ ਜੀ। ਬਹੁਤੇ ਆਪਣੇ ਭੈਣ ਭਰਾ ਡਿਮਾਂਡ ਕਰਦੇ ਰਹਿੰਦੇ ਆ, ਜਾਇਜ਼ ਰੇਟ ਕਰਾ ਦਾਂਗੇ ਹੀਰੇ ਨੂੰ ਕਹਿ ਕੇ। 16 ਲੀਟਰ 15 16 15 16 ਲੀਟਰ ਇਸ ਵਕਤ।
16 ਕਿਲੋ ਕੰਡੇ ਤੇ ਰੱਖਣ ਵਾਲਾ। ਮੈਂ ਨਾ ਰਾਤ ਆਪਣੇ ਤੋਂ ਰਵੇ ਕੋਈ ਆਵੇ, ਦੋ ਡੰਗ ਚੋ ਕੇ ਚਵਾ ਕੇ ਦਵਾਂਗੇ, ਸਾਈ ਸਾਈ ਨਾ ਦਵੇ, ਆਖੇ ਮੈਂ ਸਾਈ ਦੇ ਬਗੈਰ ਚੋਣੀ ਤਾਂ ਵੀ ਚਵਾ ਦਾਂਗੇ ਆਪਾਂ, ਬਿਨਾਂ ਸਾਈ ਤੋਂ ਚਵਾ,
ਹਾਂ ਹਾਂ ਲਓ ਵੀ ਬਿਨਾਂ ਸਾਈ ਤੋਂ, ਠੀਕ ਹੈ ਜੀ। ਇਹ ਵੀ ਕੋਈ ਭਰਾ ਚੱਕਰਾਂ 'ਚ ਨਾ ਪਵੇ ਵੀ ਸਾਈ ਬਿਆਨਾ ਦਵਾਂਗੇ ਤੇ ਫੇਰ ਕਿਸੇ ਵਪਾਰੀ ਭਰਾ ਨੇ ਬਹਿਣ ਦੇਣਾ। ਤੇ ਖੁੱਲੀ ਕਿਸੇ ਭਰਾ ਨੂੰ ਬਲਕਿ ਗਰੰਟੀ ਤਸੱਲੀ ਆ, ਇਨਵੀਟੇਸ਼ਨ ਆ, ਸੱਦਾ ਪੱਤਰਾ ਵੀ ਇੱਥੇ 2 ਟਾਈਮ 3 ਟਾਈਮ ਬਿਨਾਂ ਸਾਈ ਬਿਆਨੇ ਤੋਂ ਭਰਾਵੋ।
ਸਾਈ ਤੋਂ ਆਪਣਾ ਇਹ ਨਹੀਂ ਇਹੋ ਕੱਲੀ ਚੋਣੀ ਆ, ਕਿਹੜਾ ਮਰਜ਼ੀ ਡੰਗਰ ਸਾਈ ਤੋਂ ਬਗੈਰ ਚੋਲੋ ਆਣ ਕੇ, ਕੋਈ ਚੱਕਰ ਨਹੀਂ।
ਹਾਂ ਬਿਲਕੁਲ ਜੀ ਬਿਲਕੁਲ। ਲਓ ਵੀ ਮੇਲਾ ਲੁੱਟਣ ਵਾਲੀ ਗੱਲਬਾਤ ਹੀ ਹੋਵੇ। ਬਾਕੀ ਵੈੜ ਥਾਂ ਤੁਹਾਨੂੰ ਬਹੁਤ ਜ਼ਿਆਦਾ ਵਧੀਆ ਲੱਗਾ ਕਰਮ ਵਾਲੀ ਨੂੰ। ਇੱਕੋ ਜਿਹੇ ਥਾਣਾ, ਕਿਸੇ ਥਾਂ ਨੂੰ ਆਪਾਂ ਇਹ ਨਹੀਂ ਕਹਿ ਸਕਦੇ ਵੀ ਅਗਲੇ ਨਾਲ ਅਗਲਾ ਚਾਹੇ ਪਿਛਲਾ ਕੋਈ ਛੋਟਾ ਰੱਖਦੀ ਹੈ ਜਾਂ ਵੱਡਾ ਰੱਖਦੀ ਆ।
ਬਹੁਤ ਚੰਗਾ।
ਇਧਰੋਂ ਮੈਂ ਤੁਹਾਨੂੰ ਦਿਖਾ ਦਿੰਦਾ, ਇਧਰ ਬਹਿਣੀ ਵਾਲੇ ਪਾਸਿਓਂ 16 ਕਿਲੋ ਦੁੱਧ ਹੀਰਾਂ ਦਾ ਵੀ ਆਪਾਂ ਤਲਾ ਦੇਵਾਂਗੇ ਕਿਸੇ ਭਰਾ ਨੂੰ, ਠੀਕ ਹੈ ਜੀ। ਵਧੀਆ ਚੱਲ ਜਿਹੜਾ ਆਪਾਂ ਮਨਾ ਦੇਣਾ, ਆਪਾਂ ਤਾਂ ਉਹਦੀ ਗੱਲ ਕਰਨੀ ਆ।
ਹਾਂਜੀ ਹਾਂਜੀ ਹਾਂਜੀ, ਹਾਂ, ਕੰਡੇ ਤੇ ਰੱਖਣਾ, ਦੁੱਧ ਉਤਰਾ ਸੰਘਣਾ ਇਹਦਾ ਪਤਾ ਲੱਗ ਜਾਂਦਾ।
ਆਹ
ਆਪ ਚੋਲੀ ਦੋ ਡੰਗ ਤਿੰਨ ਡੰਗ ਚੋਲੀ ਆ।
ਹਾਂ ਇਹ ਚੈੱਕ ਕਰ ਦੋ।
ਇਹ ਕੱਲ ਆਈਆਂ ਭਾਜੀ ਦੋਵੇਂ ਜੋੜਾ।
ਹਾਂ ਮਗਰ ਵੱਛੀ ਆ ਗਈ ਨਾਲੇ ਹਨਾ।
ਹਾਂਜੀ ਹਾਂਜੀ, ਮਗਰ ਵੱਛੀ ਆ।
ਤੇ ਹੀਰੇ ਮੁੱਲ ਦੇਣ ਕੀ ਲੈਣ ਕਰਦੇ ਆ?
ਮੁੱਲ 65 ਕਰਦੇ ਆ, 62 ਦੀ ਦੇ ਦਈਏ।
ਆ 62 ਦੀ।
ਹਾਂ,
ਜੇ ਜਲ ਪਾਣੀ ਲੱਭਦਾ, ਤੈਨੂੰ ਵੀ ਲੱਭਦਾ, ਥੋੜਾ ਵਜਨ ਹੋਰ ਘਟਾ ਦਈਏ, ਭੈਣ ਭਰਾਵਾਂ ਦੀ ਜੇਬ ਤੇ ਘੱਟ ਪਾ ਦਈਏ।
ਚਲ ਕੋਈ ਗੱਲ ਨਹੀਂ, ਘਟਾ ਦਾਂਗੇ ਭਾਜੀ।
ਕਿੰਨਾ ਕੁ?
1000 ਛੱਡ ਦਾਂਗੇ ਹੋਰ।
61 ਦੀ?
ਹਾਂਜੀ।
60 ਮਾਣ ਤਾਣ ਨਾ ਕਰ ਦਈਏ।
ਚਲ 60 ਦੀ ਪੂਰੇ ਕਰ ਦਈਏ।
ਪੂਰੇ ਦੀ?
ਪੂਰੇ ਦੀ ਕਰ ਦਈਏ।
ਪੂਰੇ ਦੀ ਕਰਦੇ।
ਹਾਂ, ਮਾਣ ਤਾਣ ਆਪਾਂ।
ਲਓ ਵੀ, ਇਹ 60,000 ਦੀ ਵੈੜ ਆ। ਚਲੋ ਮੈਂ ਨਹੀਂ ਕਹਿਣਾਗਾ ਵੀ ਮੇਰੇ ਭਰਾਵਾਂ ਨੂੰ ਮਿਲਣੀ ਨਹੀਂਗੀ।
ਚਵਾਈ ਦੀ ਬਹੁਤ ਚੰਗੀ ਹੈ। ਹਾਂ। ਹਾਂ।
ਚਲੋ ਅੱਗੋਂ ਇਹਨਾਂ ਨੂੰ ਕੋਈ ਜਾਇਜ਼ ਰੇਟ ਦੇ ਵਿੱਚ ਮਿਲੀ ਹੈ ਤੇ ਜਾਇਜ਼ ਮਿਲ ਜੂਗੀ ਤੁਹਾਨੂੰ।
ਜਾਇਜ਼ ਮਿਲੀ ਤਾਂ ਆਪਾਂ ਜਾਇਜ਼ ਦੇ ਦੇਣੀ, 60 ਦੀ ਦੇ ਦੇਣੀ ਆ।
ਬਾਕੀ ਚੱਡਾ ਭਾਂਡਾ ਤੁਸੀਂ ਆ ਮੇਰੇ ਭਰਾ ਆਪ ਥੱਲੇ ਮਾਰੋ ਝਾਤ, ਬਹੁਤ ਸੋਹਣਾ ਖਲਾਰ ਖਲੂਰ ਲੇਵੇ ਦਾ ਚੱਡੇ ਦਾ ਚੰਗਾ। ਇੱਕ ਵਾਰ ਤੁਹਾਨੂੰ ਦਿਖਾਉਣੇ ਆ, ਅੱਜ ਸੂਈ ਹੈ ਤਾਜੀ ਸ਼ਾਇਦ, ਕੱਲ ਸੂਈ ਹੈ, ਨਾੜੂਆ ਨਾਲ ਆ, ਵੱਛੀ ਹੈ ਮਗਰ।
ਨਹੀਂ, ਕੱਲ ਸੂਈ ਭਾਜੀ, ਕੱਲ ਸੂਈ ਐ ਮੈਂ ਇੱਥੇ। ਹਾਂ, ਨਾੜੂ ਨਾਲ ਵੱਛੀ ਵੱਛੀ ਆ, ਗਿੱਲਾ ਨਾਲ ਆ, ਗਿੱਲਾ ਨਾੜੂ ਆ, ਗਿੱਲਾ ਨਾੜੂ।
ਲਓ ਜੀ ਮਗਰ ਵੱਛੀ ਹੈ, ਗਿੱਲਾ ਨਾੜੂਆ ਬੱਚਾ, ਗਿੱਲਾ ਨਾੜੂਆ ਬਿਲਕੁਲ, ਮਗਰ ਵੱਛੀ ਆ।
ਕੱਲ ਸੂਈ। ਇਹਦੀਆਂ ਆਪਾਂ ਚਵਾਈਆਂ ਤਿੰਨ ਕਰ ਲਈਆਂ ਭਾਜੀ।
ਵੱਛੀ ਸੋਹਣੀ ਆ ਗਈ ਹੈ ਨਾ।
ਹਾਂਜੀ ਹਾਂਜੀ।
ਹਾਂ, ਬੂਥੀ ਪਾਥੀ ਬਹੁਤ ਸੋਹਣੀ ਆ।
ਇਹਦੀ ਆਪਾਂ ਚਵਾਈਆਂ ਤਿੰਨ ਕਰ ਲਈਆਂ।
ਅੱਛਾ ਜੀ,
ਕੱਲ 7 ਕਿਲੋ ਬੋਲਾ ਸਵੇਰੇ ਚੋਇਆ ਤੇ ਰਾਤੀ ਚੋਇਆ 7-8 ਕਿਲੋ।
ਆ ਠੀਕ ਆ,
ਸਵੇਰੇ ਆਪਾਂ ਸਾਫ਼ ਕਰਤੀ ਆ। ਹਾਂ, 14 ਕਿਲੋ, 13-14 ਕਿਲੋ ਬੋਲੇ ਚੱਲ ਪਈ ਆ।
ਮੈਂ ਤਿੰਨ ਚਵਾਈਆਂ ਕਰਤੀਆਂ ਨੇ, ਜੇਰ ਜੂਰ ਆਪਣੇ ਫਾਰਮ ਤੇ ਇੱਥੇ ਪਾਈ ਆ, ਤੇ ਹੁਣ ਚਵਾਈ ਇਹ ਜਿਹੋ ਜਿਹਾ ਆਪਾਂ ਨਖੇੜ ਵਿਖਾਵਾਂਗੇ ਭਰਾਵਾਂ ਨੂੰ ਵੀ ਲੇਵੇ ਦੀ ਬਣਤਰ ਵੀ ਸੋਹਣੀ ਆ, ਬਾਕੀ ਨਖੇੜ ਨਖੂੜ ਚੰਗਾ, ਚਵਾਈ ਚਵਾਈ ਐਨ ਪੂਰੀ ਚੰਗੀ ਨਿਕਲੀ ਆ।
ਤਿੰਨ ਚਵਾਈਆਂ ਕਰਤੀਆਂ। ਆਪਣੇ ਇੱਥੇ ਪਈ ਜੇਰ। ਹਾਂਜੀ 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 ਹਾਂਜੀ। ਬਹੁਤ ਚਵਾਈ ਬਾਜੀ ਚੰਗੀ, ਆਪਾਂ ਇੱਥੇ ਧਾਰਾ ਮਾਰ ਕੇ ਵਿਖਾ ਦਾਂਗੇ, ਕੋਈ ਚੱਕਰ ਨਹੀਂ।
ਲਓ ਵੀ ਠੀਕ ਆ ਜੀ, ਬਾਕੀ ਚੋਣ ਚਵਾ ਵੀ ਦੋਸਤੋ ਚੰਗੀ ਨਿਕਲੀ ਆ।
ਅਰੇ ਭਾਈ ਠੰਡੀ ਉਧਰ ਬਹੁਤ ਚਵਾਈਆਂ ਨੇ ਬਹੁਤ ਆ।
ਇੱਧਰ ਵੇਖੋ ਇੱਕ ਮਿੰਟ, ਇਹਦੇ ਆ ਵਿਖਾ ਲੈਂਦੇ ਬਾਈ।
ਹਾਂ,
ਆਹ ਵੇਖੋ ਬਿਲਕੁਲ ਜਿਵੇਂ ਪੀੜ੍ਹੀ ਦੇ ਪਾਵੇ ਆ ਦੋਸਤੋ, ਉਹੀ ਗੱਲ ਆ।
ਫਾੜੀ ਵਾਲਾ ਚੱਡਾ ਕੋਈ ਵੇਖ ਲੈ, ਬਾਈ ਨਹੀਂ ਕੋਈ ਸ਼ਾਈ ਨਹੀਂ, ਐ ਪੱਧਰਾ ਚੱਡਾ
ਆਹ ਵੇਖੋ ਇਹ ਫਾੜੀ ਵਾਲਾ ਹੀ ਚੱਡਾ
ਭਾਜੀ। ਚੱਡਾ ਫਿਰ ਐ ਝਾੜ ਹੀ ਗਈ ਸੀ।
ਆ, ਇਹ ਫਾੜੀ ਵਾਲਾ ਚੱਡਾ, ਦਿਲ ਕਰਕੇ ਵੱਡਾ ਹੱਥ ਫੇਰ ਪੈਣਾ, ਗੱਲ ਉਹ ਗੱਲਬਾਤ ਹੋ ਜਾਣੀ ਆ ਇਹਦੇ ਤੇ ਮੁੱਲ ਬਿਲਕੁਲ ਜਾਇਜ਼ ਹੀ ਆ।
ਹਾਂਜੀ ਹਾਂਜੀ। ਮੁੱਲ ਜਾਇਜ਼ ਰੱਖਣਾ ਆਪਾਂ,
ਲਓ ਵੀ ਵਿਖਾਉਣੇ ਆ ਪਹਿਲਾਂ ਆਪਾਂ ਵੈੜ, ਬਾਅਦ ਵਿੱਚ ਮੁੱਲ ਵੀ ਕਰਾਂਗੇ। ਦੋਸਤੋ ਇਸ ਵਕਤ 11-12 ਕਿਲੋ ਬੋਲਾ ਜ਼ਿਆਦਾ ਹੀ ਆ, 11-12 ਭਾਵੇਂ ਕੋਈ 13 ਮੰਨ ਲਿਓ, ਪਰ 11-12 ਬੇਸ਼ੱਕ ਅੰਗ ਕੇ ਤੁਸੀਂ ਸੌਦਾ ਕਰ ਲਿਆ ਜੇ।
ਜ਼ਿਆਦਾ ਹੀ ਹੋਊਗਾ ਭਾਜੀ। ਹਾਂ,
ਸਿਰਫ 3-4 ਕੁ ਚਵਾਈਆਂ ਕੀਤੀਆਂ ਨੇ
ਥਣਾ ਦੀ ਆਪਣੀ ਗਰੰਟੀ ਹੋਊਗੀ, ਇੰਨੀ ਸਾਫ ਚਵਾਈ ਨਿਕਲੀ ਆ, ਚਵਾਈ ਦੀ ਬਹੁਤ ਸਾਫ ਹੈ।
ਆ। ਠੀਕ ਆ, ਹੀਰੇ ਸਲੋ ਤੋਰਦੀ ਮੇਰਾ ਬੜਾ, ਤਸੱਲੀ ਨਾਲ ਵਿਖਾ ਦਈਏ ਤੇ ਲੇਵੇ ਚੱਡੇ ਦੀ ਬੜੀ ਖਬਰਦਾਰ ਆ, ਤਸੱਲੀ ਨਾਲ ਵਿਖਾਈਏ।
ਹਾਂਜੀ। ਕੋਈ ਮੰਗਾ ਲੂ ਆਨਲਾਈਨ, ਕੋਈ ਗੱਲ ਨਹੀਂ ਭਾਜੀ। ਅਰੇ
ਆਹ ਦੇਖੋ ਜੀ, ਹਾਂਜੀ
ਭਾਜੀ ਆਨਲਾਈਨ ਮੰਗਾਊਗਾ, ਆਨਲਾਈਨ ਘੱਲ ਦਾਂਗੇ, ਵੱਛੀ ਤੇ ਮਾਣ ਆ।
ਹਾਂ ਲੈ ਵੀ
ਹਾਂਜੀ ਹਾਂਜੀ। ਕੋਈ ਚੱਕਰ ਨਹੀਂ, ਕੋਈ ਆਊਗਾ ਤੇ ਰਾਤ ਰਿਕੇ ਆਪਣਾ ਕਿਹੜਾ ਮਰਜ਼ੀ ਡੰਗਰ ਚੋਲੋ, ਆਪਾਂ ਵਾਰ-ਵਾਰ ਕਹਿੰਦੇ ਆ।
ਹਾਂ ਬਿਲਕੁਲ।
ਹਾਂਜੀ ਹਾਂਜੀ।
ਲਓ ਵੀ ਭਰਾਵੋ, ਬਾਕੀ ਹਰੇਕ ਨੇ ਆਪੋ ਆਪਣੀ ਮਰਜ਼ੀ ਵੇਖਣੀ ਆ। ਅੱਗੋਂ ਵਪਾਰੀ ਭਰਾ ਤਸੱਲੀ ਗਰੰਟੀ ਜਿਹੜੇ ਪਸ਼ੂ ਦੀ ਦਿੰਦੇ ਆ ਉਹਨਾਂ ਤੇ ਇਤਬਾਰ ਕਰਕੇ, ਚਲੋ ਹਰੇਕ ਭਰਾ ਨੇ ਖਰੀਦਦਾਰੀ ਕਰਨੀ ਹੁੰਦੀ ਹੈ ਵੀ ਚਲੋ ਜੋ ਤਸੱਲੀ ਦੇ ਰਿਹਾ ਮਾਲਕ ਉਸ ਹਿਸਾਬ ਨਾਲ ਆਪਾਂ ਸੌਦਾ ਕਰ ਲਈਏ, ਠੀਕ ਆ। ਤੇ ਫਿਲਹਾਲ ਕੋਈ ਵੀ ਸੱਜਣ ਵਰਾ ਕੇ ਚੋ ਕੇ ਵੇਖੇ, ਬਾਕੀ ਹੋ ਸਕਿਆ ਤੇ ਆਪਾਂ ਵੀਡੀਓ ਦੇ ਵਿੱਚ ਵੀ ਤੁਹਾਨੂੰ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾ ਦਿਆਂਗੇ। ਸੋ ਥਣਾਂ ਦੀ ਬਾਤ ਘਾੜ ਇਹਦੇ ਵੈਸੇ ਬਹੁਤ ਸਾਫ਼ ਕਰਤੀ ਪੂਰੀ।
ਜੀ ਸਾਫ ਕਰਤੀ ਭਾਜੀ ਸਵੇਰੇ।
ਚਲੋ ਜੀ,
ਹਾਂ, ਹੁਣ ਗਾੜੀ ਹੁਣ ਸ਼ਾਮਾਂ ਨੂੰ ਚੋਦਾਂ ਪਤਾ ਲੱਗੂਗਾ।
ਚਲੋ ਜੀ, ਲਓ ਜੀ ਬੋਲੇ ਤੋਂ ਸਾਫ਼ ਆ ਪੂਰੀ, ਠੀਕ ਹੈ ਜੀ, ਕਿਉਂਕਿ ਅੱਜ ਤੀਜਾ ਚੌਥਾ ਡੰਗ ਜਿਹੜਾ ਹੁਣ ਚਵਾਈ ਆ ਉਹ ਹੋਣ ਜਾ ਰਹੀ ਆ।
ਹਾਂਜੀ।
ਬਾਕੀ ਨਾਲ ਦੀ ਨਾਲ ਹੀ ਬੱਚਾ ਛੱਡ ਦਿੰਦੇ ਆ, ਲਾ ਕੇ ਕੋਈ ਕਿਲੋ ਖੰਡ ਅੱਧਾ ਕਿਲੋ ਖੰਡ ਭਰਾ ਕੇ ਆਪਾਂ ਤਸੱਲੀ ਤੁਹਾਡੇ ਸਾਹਮਣੇ ਕਰ ਦੇਣੀ ਆ ਪੇਸ਼। ਭੂਰ ਛਿੱਟਾ ਹੋਇਆ ਤੇ ਉਹ ਵੀ ਤੁਹਾਨੂੰ ਦੱਸ ਦਿੱਤਾ ਜਾਊਗਾ। ਲਾ ਦਿਓ ਬੱਚਾ।
ਚਲ ਬੰਦ।
ਦੇਖੋ ਥਣ ਪੱਟਿਆ ਕਰਮ ਵਾਲੀ ਨੇ, ਠੀਕ ਹੈ ਜੀ।
ਇਧਰ ਭਾਜੀ, ਇਧਰ ਚਵਾਈ ਬਾਹਲੀ ਚੰਗੀ ਆ, ਕਹਿਣ ਦੀਆਂ ਗੱਲਾਂ ਨਹੀਂ।
ਹਾਂ,
ਇਧਰ ਜੀ ਕਹਦਾ ਚੋਈ ਹੈਗੀ।
ਚੈੱਕ ਕਰੋ, ਠੀਕ ਆ ਜੀ। ਅਗਲੇ ਥਣਾਂ ਦੀ ਚਵਾਈ ਪਹਿਲਾਂ ਤੁਹਾਨੂੰ ਆਪਾਂ ਦਿਖਾ ਰਹੇ ਹਾਂ, ਠੀਕ ਆ। ਕੋਈ ਨਿਆਣਾ, ਕੋਈ ਬੰਦਾ ਜੂਟ ਪਾਉਣ ਦੀ ਲੋੜ ਨਹੀਂ ਜੀ। ਵੈਸੇ ਤੇ ਕਿਲੋ ਖੰਡ, 2 ਕਿਲੋ ਖੰਡ ਚਵਾਈ ਦੇ ਵਿੱਚ ਪਤਾ ਲੱਗ ਜਾਂਦਾ ਪਸ਼ੂ ਦਾ। ਬਾਕੀ ਫਰੰਟ ਤੇ ਵੀ ਤੁਸੀਂ ਵੇਖੋਗੇ, ਠੀਕ ਆ ਜੀ। ਤਾਜ਼ੀ ਸੂਈ ਹੈ ਕਿਉਂਕਿ ਇਹ ਕੱਲ ਦੀ ਸੂਈ ਹੈ। ਜੇਰ ਪ੍ਰੋਪਰ ਡਨ ਹੈ। ਬਾਕੀ ਚਵਾਈ ਤੁਹਾਡੇ ਸਾਹਮਣੇ ਆ। ਮੋਟੀ ਧਾਰ ਉਂਗਲ ਉਂਗਲ ਜਿੱਡੀ ਤੇ ਗੈਪ ਸਪੇਸ ਵੰਡ ਕਰਮ ਵਾਲੀ ਦੀ ਇਹੋ ਜਿਹੀ ਆ, ਅਗਲੇ ਨਾਲ ਪਿਛਲੇ ਨਾਲ ਪਿਛਲਾ ਫੜ ਕੇ ਭਾਵੇਂ ਚਵਾਈ ਕਰੀ ਚੱਲੋ।
ਇਧਰ ਭਾਈ
ਇਹ ਮਗਰਲੇ ਥਣ ਆ, ਠੀਕ ਆ ਜੀ। ਲਓ ਜੀ, ਠੀਕ ਆ।
ਉਹਦਾ ਪੰਗਾ ਪਾਉਣ ਦੀ ਲੋੜ ਨਹੀਂ, ਭਾਵੇਂ ਪਾ ਲਓ, ਉਹ ਤੁਹਾਡੀ ਮਰਜ਼ੀ ਹੋਊਗੀ।
ਆ
ਆ ਕੱਲੇ ਕੱਲੇ ਥਣ ਦੀ ਧਾਰ ਮਾਰ ਦੇਣਾ ਇੱਧਰ।
ਲੈ ਵੀ ਮਾਰਦੇ ਮਾਰਦੇ ਕਰਾ ਦੇ ਜਾਂ ਤਸੱਲੀਆਂ ਕਰਾ ਦੇ। ਕੋਈ ਬੈਠਾ ਜਲਾਲਾਬਾਦ ਤੋਂ ਵੀ ਫੋਨ ਕਰੇ ਵੀ ਲੈ ਆ ਭਰਾ ਲੱਦ ਕੇ।
ਉਧਰ ਗਈਆਂ ਆਪਣੀਆਂ ਗਾਵਾਂ।
ਆਹਾ, ਫੇਰ ਉਧਰ ਜਾਣੀ ਆ।
ਆਹੋ, ਅਨੰਦਪੁਰ ਸਾਹਿਬ ਇੱਕ ਦਿਨ ਮੈਂ ਛੱਡ ਗਿਆ ਦੋ ਗਾਵਾਂ ਭਾਜੀ।
ਅੱਛਾ ਅੱਛਾ ਅੱਛਾ, ਠੀਕ ਆ।
ਹਾਂਜੀ ਹਾਂਜੀ, ਇਧਰ ਇਧਰ।
ਨਹੀਂ, ਚੰਗੀ ਚੋਣ ਆ, ਖਰੀ ਆ ਬਈ।
ਹਾਂਜੀ,
ਆ ਵੇਖੋ, ਠੀਕ ਆ। ਲਓ ਵੀ, ਠੀਕ ਆ।
ਇਦਾਂ ਇਧਰ ਇਧਰ ਭਾਜੀ, ਕਿਤੇ ਕੱਲੇ ਕੱਲੇ
ਬਾਕੀ ਇਹ ਲੈਣੇ ਦੇਣੇ ਅੱਗੇ ਦੋਸਤੋ ਮੁਕੱਦਰ ਆ। ਵੈੜ ਤੁਹਾਨੂੰ ਦਿਖਾਤੀ ਹੈ, ਕ੍ਰਾਸ ਬਰੀਡ ਹੈ ਬਸ। ਠੀਕ ਹੈ ਵੀਰੇ, ਓਕੇ ਭਾਜੀ।
ਲੈ ਇਧਰ ਖੱਟਾ ਬਹੁਤ ਉਹ ਨੀ ਚੱਕਰ।
ਹਾਂ ਫਿਰ ਕੀ ਮੁੱਲ, ਕਿੰਨੇ ਦੀ ਦੇਣੀ ਆ?
65 ਦੀ ਦੇ ਦਾਂਗੇ, ਹੋਰ ਦੱਸੋ ਤੁਸੀਂ।
ਹੋਰ ਜੇ ਹੁੰਦਾ ਮਾਨਤਾਨ ਹੋਰ ਕਰਦੇ, ਕੋਈ ਨਹੀਂ
65 ਦੀ ਦੇ ਦਾਂਗੇ, 65 ਦੀ ਕਿਹੜੀ ਗੱਲ ਆ।
ਹੈ, ਕਰ ਦਈਏ ਜਾਇਜ਼।
ਪਰ ਵੈੜ 'ਚ ਸ਼ੱਕ ਨਹੀਂ, ਕੋਈ ਖੜੂਗਾ ਤੇ ਯਾਦ ਕਰੂਗਾ। ਦੁੱਧ ਭਾਜੀ ਆਪਾਂ ਗਰੰਟੀ ਨਹੀਂ ਚੱਲ ਦਿੰਦੇ, ਮੌਕੇ ਤੇ ਕਿਹੜਾ ਹੈਗਾ 14 15, ਉਹ ਕੰਡੇ ਤੇ ਮਿਲ ਦਾਂਗੇ, ਪਰ ਦੁੱਧ 20 ਕਿਲੋ ਦੇ ਦੇਣਾ ਵੱਛੀ ਨੇ।
ਹਾਂ ਆ ਚਲੋ ਦੇ ਦੇਗਾ ਅਗਲੇ ਦੇ ਭਾਗਾਂ ਨੂੰ,
ਭਾਗਾਂ ਨੂੰ ਕਿਤੇ ਫੇਰ ਆ ਜਾਊਗਾ।
ਆ ਜਾਊਗਾ, ਫੇਰ ਆਊਗਾ ਘੁੰਮ ਕੇ ਭਰਾ।
ਹਾਂਜੀ ਹਾਂਜੀ, ਫੇਰ ਆ ਜਾਊਗਾ।
ਕਰ ਦਈਏ ਰਿਆ 6500 ਵੀ ਕਰਦੇ ਮਾਨਤਾਨ ਹੈ,
65 ਦੀ ਆਪਾਂ ਦੇ ਦਾਂਗੇ ਭਾਜੀ, ਕੋਈ ਆਊ ਵੀਰ ਤੇ ਕੋਈ ਗੱਲ ਨਹੀਂ, ਮਾਨਤਾਨ ਫੇਰ ਕਰ ਦਾਂਗੇ, ਕੋਈ ਆਪਾਂ ਮੋੜ ਦੇ ਨਹੀਂ ਕਿਸੇ ਨੂੰ।
ਕੋਈ ਮੋੜਦੇ ਨਹੀਂ ਮਤਲਬ। ਲਓ ਵੀ, ਲਓ ਦੋਸਤੋ, ਮੋੜਿਆ ਨਹੀਂ ਜਾਊਗਾ।
ਹਾਂਜੀ ਹਾਂਜੀ, ਇਧਰ ਵੱਛੀ ਉਹਦਾ ਭਾਜੀ ਵੰਗਾ ਪਾ ਲਓ ਭਾਵੇਂ ਨਾ ਪਾ ਲਓ, ਠੰਡੀ ਵੇਖ ਲਓ, ਤੁਹਾਡੇ ਸਾਹਮਣੇ ਧਾਰਾਂ ਮਾਰਤੀਆਂ।
ਚਲੋ ਕੋਈ ਭਰਾ ਫੋਨ ਕਰੇ। ਵੈੜ ਨੂੰ ਥਣ ਥੁਣ ਬੜਾ ਵਧੀਆ ਲੱਗਾ। ਬਸ ਜੀ ਬਸ, ਬੱਚਾ ਮਗਰ ਵੱਛੀ ਆ।
ਹਾਂਜੀ ਹਾਂਜੀ, ਆਏ ਭਾਜੀ ਇੱਧਰ ਆ ਵੀ ਮੁੱਲ ਜਾਇਜ਼ ਆ।
ਹਾਂ ਲਓ ਵੀ, ਅੱਗੇ ਇੱਕ ਹੋਰ ਅਫਲਾਤੂਨ ਖੜੀ ਹੈ ਵੈੜ ਆ, ਮੇਰਾ ਭਰਾ ਮਾਰੋ ਝਾਤ।
ਆ ਭਾਜੀ ਉਤਰਾ ਖੜਦੀ ਲੈ ਹਫਤਾ, ਅਜੇ ਢਿੱਲਾਂ ਕਿੰਨੀਆਂ
ਹਫਤਾ ਲੈ ਜੂਗੀ। ਲਓ ਜੀ, ਹਫਤਾ ਦੋਸਤੋ ਹਜੇ ਦਾ ਬਾਕੀ ਆ।
ਇਧਰ।
ਢਿੱਲ ਵੰਡ ਵਿਰਲਾ ਤੁਸੀਂ ਆਪ ਚੈੱਕ ਕਰੋ। ਲੜਾ ਲੂੜਾ ਕਾਫੀ ਜ਼ਿਆਦੀਆਂ ਨੇ, ਜਿੱਦਾਂ ਮਰਜ਼ੀ ਬਹਿ ਬਹਿ ਤਸੱਲੀਆਂ ਕਰੀ ਚੱਲਿਆ ਜੀ।
ਇਹ ਭਾਜੀ ਇਤਨੇ ਬੈਠੇ ਰਹੋ ਭਾਵੇਂ ਤੇ ਇਧਰ ਇਧਰ ਮਾਰੀ ਜਾਓ ਧਾਰਾਂ ਭਾਵੇਂ।
ਆਹ ਦੇਖੋ ਜੀ,
ਇਹਨੇ ਹਫਤਾ ਵੀ ਖੜਨਾ।
ਠੀਕ ਆ ਜੀ।
ਉਹਦਾ ਬੋਲਾ ਬਹਾਨਾ ਹੀ ਆ।
ਆ
ਬਣੂ ਕਿਹੜਾ ਬੋਲਾ ਬਹਾਨਾ ਵਾ, ਇਸ ਤਰ੍ਹਾਂ ਆਵੇ ਬਣਦਾ ਚੰਗਾ ਡੰਗਰ।
ਆ ਨੇ ਬਣੂਗੀ ਜੀ।
ਹਾਂ, ਬਣ ਜਾਣਾ ਨੇ ਚੰਗੀ।
ਝੋਲਾ ਝਾਲਾ ਥੱਲੇ ਚੰਗਾ ਕਰਮ ਵਾਲੀ ਨੇ।
ਇਸ ਤਰ੍ਹਾਂ ਹੀ ਮਾਰੀ ਆ।
ਬਸ ਬਸ, ਠੀਕ ਹੈ ਵੀਰੇ, ਲਿਆਓ ਖੋਲੋ। ਸੂਆ ਦੂਜਾ ਹੋ ਗਈ ਹੈ।
ਤਾਂ ਮੁੱਲ ਦੂਜਾ ਲਾ ਲੇ ਕੋਈ, ਤੀਜਾ ਲਾ ਲੇ, ਆਪਾਂ ਨੂੰ ਨੀ ਕੋਈ ਚੱਕਰ ਹੈਗੀ।
ਆ
ਇਹ ਵੀ ਕ੍ਰਾਸ ਗਰਮੀ ਨਹੀਂ ਮਨਾਉਣ ਵਾਲੀ।
ਆ ਠੰਡ ਠੰਡ ਮਨਾ ਲੂਗੀ?
ਹਾਂਜੀ ਹਾਂਜੀ ਹਾਂਜੀ।
ਠੰਡ
ਹਾਂ, ਠੰਡ ਭਾਵੇਂ ਮਨਾ ਲੇ।
ਵੇਖ ਕੇ ਠੰਡ ਆ ਗਈ ਏ, ਗਰਮੀ ਨਹੀਂ ਮਨਾਉਂਦੀ ਇਹ ਕਰਮ ਵਾਲੀ ਕ੍ਰੋਸ ਆ।
ਹਾਂ ਹਾਂਜੀ ਹਾਂਜੀ।
ਆ ਠੰਡ ਵੀ ਨਹੀਂ ਮਨਾਉਂਦੀ ਤੇ ਜਿਹੜੀ ਮਰਜ਼ੀ ਰੁੱਤ ਦੇ ਵਿੱਚ ਇਹਨੇ ਕਰਮ ਵਾਲੀ ਨੇ।
ਕਿਹੜੀ ਮਰਜ਼ੀ ਕਿੱਥੇ ਖਿਲਾਰਦੀ ਹੈ ਉੱਥੇ ਵੇਖ ਲਓ, ਢਿੱਲਾ ਜਿਹਾ ਕੋਈ ਵੇਚਣ ਵਾਲਾ ਖੜੂਗਾ ਵੀ ਆਖੂਗਾ ਕਮਾਈ ਲਵਾਂ ਮੈਂ।
ਹਾਂ ਹਾਂ, ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ।
ਲਓ ਵੀ ਹਰ ਰੁੱਤ ਤੇ ਹਰ ਸੀਜ਼ਨ ਤੇ ਚੱਲੂ ਕਰਮ ਵਾਲੀ।
ਉਹ ਭਾਜੀ ਆਪਾਂ ਪਹਿਲਾਂ ਬੋਲਿਆ ਸੀ, ਕਹਿਣ ਦੀਆਂ ਗੱਲਾਂ ਨਹੀਂ ਤੇ ਮੁੱਲ ਹੋਣਾ ਵੇਖ ਲਓ।
ਹਾਂ
ਤੇ ਇਹਦਾ ਹੋਰ ਜਾਇਜ਼ ਕਰ ਦੇਣਾ ਆਪਾਂ, ਇਹਦਾ ਹੋਰ ਆ।
ਹਾਂ ਹਾਂ ਹਾਂ, ਲਓ ਵੀ ਠੀਕ ਆ ਜੀ।
ਇਧਰ ਬੂਥੀ ਵੱਛੀ ਬੈਠ ਦੀ।
ਲਓ ਵੀ ਠੀਕ ਆ ਜੀ। ਸੋ 5-7 ਕੁ ਦਿਨ ਹਜੇ ਆਰਾਮ ਨਾਲ ਕੱਢਦੀ ਆ।
ਹਾਂਜੀ।
ਚਲੋ ਹਫਤਾ ਮੰਨ ਕੇ ਕੋਈ ਵੀ ਭਰਾ ਆਪਣਾ ਸੌਦਾ ਕਰ ਲਿਆ ਜੇ। ਥੱਲੇ ਝੋਲਾ ਢਿੱਲ ਢੁੱਲ ਲੇਵੇ ਦੀ ਕਾਫੀ ਆ। ਚਲੋ ਜਾਇਜ਼ ਮਿਲ ਜੂਗੀ, ਬਾਕੀ ਪੂਰਾ ਬੋਡੀ ਸਟਰਕਚਰ।
ਮੁੱਲ ਭਾਜੀ 55,000 ਆ ਤੇ 52 ਦੀ ਦੇ ਦੇਣੀ।
ਹਾਂ, 52 ਦੀ ਹਾਂ ਨਾ।
ਹਾਂਜੀ।
ਲਓ ਵੀ 52,000 ਦੀ ਹਾਂ ਨਾ, ਠੀਕ ਆ ਜੀ, 55,000।
ਹੋਰ ਹਜ਼ਾਰ ਛੱਡ ਦੇਣਾ ਆਪੇ ਭਾਜੀ, ਉਹ ਭਾਜੀ ਹੋਰ ਹਜ਼ਾਰ ਛੱਡ ਦੇਣਾ ਵੇ।
ਹਾਂ, ਆਹਾ, ਚੱਲ ਹੈ 51,000 ਦੀ ਸ਼ਗਨ ਸਕੀਮਾਂ ਹੀ ਆ।
ਆਹੋ, 51 ਦੀ ਦੇ ਦਈਏ, 51 ਦੀ ਦੇ ਦਈਏ। ਆਹੋ ਆਹੋ।
ਲਓ ਵੀ 51,000 ਦੀ ਹੀਰਾਂ ਦਾ ਦੇ ਦਿਆਂਗੇ, ਠੀਕ ਆ। ਆਹ ਦੇਖੋ ਕਿਹੜੇ ਪਾਸਿਓਂ ਹੈ।
ਤੁਸੀਂ ਮਾਨ ਕਰਾਉਣਾ ਤੇ ਤੁਸੀਂ ਕਰਾ ਲਓ ਹੁਣ ਬਾਅਦ ਚ ਨਾ ਆਖਿਓ, ਤੁਸੀਂ ਕਰਾ ਲਓ ਮਾਨ।
ਮੈਂ ਮਾਰਾ ਮਾਰਦੇ ਛਾਲ ਫੇਰ ਹੀਰਿਆ ਜੇ ਮੇਰੇ ਤੇ ਛੱਡਿਆ 50,000 ਦੇ ਵਿੱਚੋਂ ਡਾਟ ਕੇ ਬੂਟੀਆਂ।
ਆਹੋ, ਤੁਸੀਂ ਕਰਾਉਣਾ ਤੁਸੀਂ ਕਰਾ ਲਓ। ਜਾਂ 50 ਦੀ ਜਾਣ ਦੋ, ਤੁਸੀਂ ਕਹਿਤਾ ਕੋਈ ਗੱਲ ਨਹੀਂ।
ਹਾਂ ਹਾਂ, ਵੱਡੀ ਵੈੜ ਆ, ਨਹੀਂ ਚੰਗੀ ਆ।
ਅੱਜ ਵੇਖ ਲਓ ਵੱਡੀ ਵਹਿੜ ਆ ਹੈ, ਜਾਂ 50 ਦੀ ਜਾਣ ਦੋ, ਕਿਹੜੀ ਗੱਲ ਆ,
ਲਓ ਵੀ ਹੀਰਾਂ ਦਾ ਵੀ 50 ਦੀ ਜਾਣਦੀ ਹੈ, ਠੀਕ ਹੈ ਜੀ। ਮਾਨਤਾਨ ਖੁੱਲੇ ਹੀ ਅੱਜ, ਕੋਈ ਤੰਗੀ ਪੇਸ਼ੀ ਨਹੀਂ ਰੱਖੀ ਮਾਨਤਾਨ ਵਾਲੇ ਪਾਸੇ, ਠੀਕ ਹੈ।
ਜਾਣ ਦੋ 50 ਦੀ। ਜਾਓ
ਚਲੋ ਪੈਸਾ ਤੁਸੀਂ ਵੀ ਖਰਚ ਕਰਨਾ, ਆਪਦਾ ਵੀ ਵੇਖਣਾ ਹੁੰਦਾ ਕਿਸੇ ਨੇ ਜੇਬ ਵੱਲ।
ਹਾਂ, ਗਾੜੀ ਤੁਸੀਂ ਕਰ, ਵਪਾਰੀ ਭਰਾ ਖੜੂਗਾ ਕੋਈ, ਚਲੋ ਵੀ ਸਾਂਭ ਕੇ 5-7 ਹਜ਼ਾਰ ਕਮਾਈ ਲੈ ਲੂਗਾ।
ਆ ਹਾਂ, ਤੇ ਤਿਆਰੀਆਂ ਸ਼ਿਆਰੀਆਂ ਤੇ ਵਿਕਦੀ ਆ, ਦੋ ਪੈਸੇ ਦਿੰਦੀ ਆ।
ਹਾਂਜੀ, ਵਿਕਦੀ ਵਿਕਦੀ ਇਧਰ ਸਾਫ ਸੁਥਰੀ ਆ।
ਹਾਂ,
ਹਾਂਜੀ।
ਚਲੋ ਵੀ ਲਓ ਵੀ ਇਹ ਕਿਸਾਨ ਵੀਰੋ ਅੱਜ ਤੇਰੀ ਤੁਹਾਨੂੰ ਮਿਲ ਜੂਗੀ 50,000 ਦੀ।
50
ਇਹ ਅੱਜ ਚਾਰੇ ਨਗ ਆਪਾਂ ਤੁਹਾਨੂੰ ਦਿਖਾ ਦਿੱਤੇ ਆ, ਪਸ਼ੂ ਤੁਸੀਂ ਦੇਖ ਲਏ ਆ, ਜਾਇਜ਼ ਮੁੱਲ ਆ ਬਿਲਕੁਲ। ਬਾਕੀ ਸੰਪਰਕ ਕਰ ਲਿਓ, ਨੰਬਰ ਆਪਾਂ ਸਕਰੀਨ ਦੇ ਉੱਪਰ ਚੱਲਦੇ ਕਰ ਦਿਆਂਗੇ।
ਆ 60,000, ਆ 60,000 ਦੀ ਦਵਾਂਗੇ 16 ਕਿਲੋ ਦੁੱਧ।
ਲਓ ਜੀ 60,000 ਦੀ 16 ਕਿਲੋ ਵਾਲੀ, ਇਹ 95 ਦੀ,
ਆ 95 10 ਲੀਟਰ ਦੁੱਧ ਝੋਟੀ ਥੱਲੇ, ਮੁੱਲ ਜਾਇਜ਼ ਆ।
95,000 ਦੀ 10 ਕਿਲੋ ਦੁੱਧ। ਬਾਕੀ ਮੇਰਾ ਭਰਾ ਠੀਕ ਹੈ ਜੀ, ਖੱਟ ਲਓ ਲਾਹਾ, ਚੰਗੇ ਜਾਨਵਰ ਆ, ਚੰਗੇ ਪਸ਼ੂ ਆ। ਇੱਕ ਹੀਰਿਆ ਨੰਬਰ ਆਪਣੇ ਕਰਦੇ ਸਾਂਝੇ ਵੀਰੇ।
95013 44113।
ਆ
ਭਾਜੀ ਆਪਾਂ ਪਹਿਲੋਂ ਚਵਾਈ ਕਰਾਵਾਂਗੇ ਕਿਹੜੀ, ਉਹ ਸਾਈ ਤੋਂ ਬਗੈਰ ਆ, ਤੇ ਜਿਹੜੀ ਦੂਜੀ ਚਵਾਈ ਕਰਾਵਾਂਗੇ ਉਹ ਸਾਈ ਲੈ ਲਾਂਗੇ ਆਪਾਂ।
ਆ ਹਾਂ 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 ਹਾਂ, ਨਹੀਂ ਫਿਰ ਠੀਕ ਆ।
ਹਾਂਜੀ ਹਾਂਜੀ, ਰਾਤ ਰਵੇ ਆਪਣੇ ਤੋਂ, ਕੋਈ ਗੱਲ ਨਹੀਂ। ਤੇ ਪਹਿਲੀ ਚ ਪਤਾ ਲੱਗ ਗਿਆ ਨਾ।
ਤੇ ਪਹਿਲੀ ਪਤਾ ਲੱਗ ਜਾਣਾ ਤੇ ਦੂਜੀ ਫਿਰ ਅਗਲੋਂ ਕਹਿਣਾ ਵੀ ਵੀਰੇ ਹੁਣ ਸਾਈ ਬਿਆਨਾ ਦੇ ਦੇ, ਹੁਣ ਬਿਆਨਾ ਕਰ ਲਾ ਤੇ ਹੁਣ।
ਹਾਂਜੀ ਹਾਂਜੀ ਹਾਂਜੀ, ਕੋਈ ਚੱਕਰ ਨਹੀਂ। ਤੇ ਪਹਿਲੀ ਗੱਲ ਇੱਥੇ ਪਹੁੰਚੋ, ਕਿ ਤੂੰ ਨਹੀਂ ਪਹੁੰਚਿਆ ਜਾਂਦਾ ਆਪਾਂ ਵੀਡੀਓ ਕਾਲ ਤੇ ਚਵਾ ਦਾਂਗੇ।
ਹਾਂ, ਨਹੀਂ ਕੋਈ ਨਹੀਂ, ਆਪਾਂ ਤਾਂ ਹਮੇਸ਼ਾ ਕਹਿੰਦੇ ਜਿੱਦਾਂ ਵੀ ਆ ਆਪਦੀ ਤਸੱਲੀ ਕਰਨ ਜ਼ਰੂਰ ਆਓ।
ਹਾਂਜੀ ਹਾਂਜੀ ਹਾਂਜੀ। ਮਾਲ ਸਾਫ ਸੁਥਰਾ ਭਾਜੀ,
ਲਓ ਵੀ ਭਰਾਵੋ, ਇਹ ਗੱਲਾਂ ਬਾਤਾਂ ਸਨ, ਇਹ ਅੱਜ ਡਿਟੇਲਾਂ ਸਨ ਇਸ ਜਾਨਵਰਾਂ ਦੀਆਂ, ਇਸ ਪਸ਼ੂਆਂ ਦੀਆਂ। ਚੰਗੇ ਲੱਗੇ ਜਾਨਵਰ ਸ਼ੇਅਰ ਕਰ ਦਿਓ ਵੀਡੀਓ ਦੱਬ ਕੇ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।